ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਹਾਂ ਲੁਧਿਆਣੇ ਕਿਸਾਨ ਮੇਲੇ ਦੇ ਵਿੱਚ।
ਏਸੀ ਮਸ਼ੀਨ ਆਨ ਟਾਈਮ ਕੁਲਵੰਤ ਸਿੰਘ ਲੈ ਰਹੇ।
ਤੇ ਵੱਖ-ਵੱਖ ਖੇਤੀਬਾੜੀ ਦੇ ਜਿਹੜੇ ਇੰਪਲੀਮੈਂਟਸ, ਸੰਦ ਸੰਦੇੜੇ ਹੈਗੇ ਆ, ਉਹਨਾਂ ਦੀਆਂ ਇੱਥੇ ਸਟਾਲਾਂ ਲੱਗੀਆਂ ਹੋਈਆਂ ਨੇ। ਤੇ ਆ ਆਪਣੇ ਭਾਈ ਸਾਹਿਬ ਕੁਲਵੰਤ ਸਿੰਘ ਜੀ ਏਸੀ ਮਸ਼ੀਨ ਪੁੱਛ ਕੇ ਆਏ ਆ। ਤੇ ਗੱਲ ਕਰ, ਆਧਾਰ ਕਾਰਡ ਜਿਹੜਾ ਹੈਗਾ ਨਾ ਬਾਈ ਘਰੇ ਭੁੱਲਿਆ ਆ, ਨਹੀਂ ਕਹਿੰਦਾ ਅੱਜ ਹੀ ਲੈ ਜਾਂਦਾ। ਤੇ ਬਾਈ ਉਹਨਾਂ ਦੋਸਤਾਂ ਨੂੰ ਟੈਗ ਕਰੋ ਜਿਹੜੇ ਆਧਾਰ ਕਾਰਡ ਤੇ ਮਸ਼ੀਨਾਂ ਕਢਾਈ ਫਿਰਦੇ ਆ।
ਫੌਜੀ ਰੋਂਟਾ ਜੀ, ਤੁਹਾਡੇ ਦੋਸਤ ਫੀਲਡ
ਆ ਅੱਗੇ ਆ ਗਿਆ ਜੀ ਫੀਲਡ ਕਿੰਗ।
ਪਲੀਜ਼ ਆ ਕੇ ਉਹਨਾਂ ਨੂੰ ਮਿਲੋ, ਫੌਜੀ ਰੋਂਟਾ ਜੀ।
ਪਹਿਲਾਂ ਜਿਹੜੇ ਸੰਦਾਂ ਦੀਆਂ ਕੰਪਨੀਆਂ ਹੁੰਦੀਆਂ ਸੀਗੀਆਂ, ਲਿਮਟਿਡ ਜੀਆਂ ਹੁੰਦੀਆਂ ਸੀ, 2, 4, 5, ਪਰ ਹੁਣ ਤਾਂ ਅਨਲਿਮਟਿਡ ਹੀ ਕੰਪਨੀ। ਇੱਧਰ ਬਾਈ ਲੈਂਡ ਫੋਰਸ ਵਾਲੇ, ਵਾਧੂ ਅਨਲਿਮਟਿਡ ਕੰਪਨੀਆਂ ਹੋ ਚੁੱਕੀਆਂ। ਸਾਰਿਆਂ ਨੇ ਕੰਪੀਟੀਸ਼ਨ ਪੂਰਾ ਹੈਗਾ, ਮਾਰਕੀਟਿੰਗ ਤੇ ਪੂਰਾ ਜ਼ੋਰ ਲਾਇਆ ਹੋਇਆ ਹੈਗਾ। ਬਾਕੀ ਜਿਹੜਾ ਲੁਧਿਆਣੇ ਦਾ ਕਿਸਾਨ ਮੇਲਾ, ਇਹ ਤਾਂ ਫੇਮਸ ਹੈ ਪੂਰਾ ਪੰਜਾਬ ਦਾ, ਬਹੁਤ ਘੈਂਟ ਮੇਲਾ ਹੁੰਦਾ ਹੈਗਾ। ਵੱਖ-ਵੱਖ ਟਾਈਪ ਦੇ ਰੋਟਾਵੇਟਰ, ਵੇਲਰ, ਤਵੀਆਂ, ਉਲਟਾਵੇਂ ਹਲ, ਸਾਰੇ ਟਾਈਪ ਦੇ ਸੰਦ ਸੰਦੇੜੇ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਤੇ ਬੁਕਿੰਗ ਵੀ ਬਹੁਤ ਚੱਲੀ ਜਾਂਦੀ ਹੈ, ਬਹੁਤ ਸਾਰੇ ਕਿਸਾਨ ਭਰਾ ਇਹਨਾਂ ਨੂੰ ਬੁੱਕ ਕਰਵਾਈ ਜਾਂਦੇ ਆ। ਤੇ ਅੱਗੇ ਏਸੀ ਮਸ਼ੀਨਾਂ, ਸਾਰੇ ਮੇਲੇ ਦੇ ਵਿੱਚ ਏਸੀ ਮਸ਼ੀਨਾਂ ਦੀ ਬਹੁਤ ਬੁਕਿੰਗ ਚੱਲੀ ਜਾਂਦੀ ਹੈ ਤੇ ਕੁਲਵੰਤ ਹੋਰੀ ਆਧਾਰ ਕਾਰਡਾਂ ਦੇ ਬੁੱਕ ਕਰਵਾਈ ਜਾਂਦੇ ਆ। ਇਹ ਬਹੁਤ ਤਕੜਾ ਸਿਸਟਮ ਚੱਲਿਆ ਵੀ ਆਧਾਰ ਕਾਰਡ ਲਿਆਓ ਤੇ ਮਸ਼ੀਨ ਲੈ ਕੇ ਜਾਓ।
ਚੱਲ ਯਾਰ ਆ ਜਾ।
ਇੱਕ ਇੱਕ ਪਿੰਡ 'ਚ 5 5, 10 10 ਮਸ਼ੀਨਾਂ ਆ ਚੁੱਕੀਆਂ। ਬਹੁਤ ਜ਼ਬਰਦਸਤ ਮੇਲਾ, ਬਹੁਤ ਵੱਡਾ। ਕੱਲ ਆਪਾਂ ਤੁਹਾਨੂੰ ਖੇਤੀਬਾੜੀ ਮੇਲੇ ਦੇ ਨਾਲ ਨਾਲ ਪਸ਼ੂ ਮੇਲਾ ਵੀ ਦਿਖਾਇਆ ਸੀਗਾ ਤੇ ਅੱਜ ਆਪਾਂ ਵੱਖ-ਵੱਖ ਸੰਦ ਦਿਖਾਉਣੇ ਆ। ਆਹ ਦੇਖੋ ਜਗਤਜੀਤ ਵਾਲਿਆਂ ਦੀ ਸਟਾਲ, ਬਹੁਤ ਸੋਹਣੀ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੋਈ ਹੈ। ਸੁਨੀਲ ਸ਼ੈਟੀ ਸਤਿ ਸ੍ਰੀ ਅਕਾਲ ਕਰੀ ਜਾਂਦਾ, ਕਹਿੰਦਾ ਆਓ ਜੀ, ਸੇਵਾ ਦਾ ਮੌਕਾ ਦਿਓ। ਤੇ ਵੱਖ-ਵੱਖ ਕੰਪੀਟੀਸ਼ਨ ਵੀ ਚੱਲੀ ਜਾਂਦੇ ਹੈਗੇ, ਜਿੱਥੇ ਕੋਈ ਭੰਗੜਾ ਕਰੀ ਜਾਂਦਾ, ਕੋਈ ਕੁਛ, ਕੋਈ ਕੁਛ। ਤੇ ਥੋੜਾ ਬਹੁਤਾ ਉਹ ਡਿਸਕਾਊਂਟ ਵੀ ਦਿੰਦੇ ਇਹਨਾਂ ਚੀਜ਼ਾਂ ਦਾ। ਸਵਰਾਜ, ਮਹਿੰਦਰਾ, ਕਿਸੇ ਵੀ ਸਟਾਲ ਤੇ ਆ ਕੇ ਤੁਸੀਂ ਜਿਹੜੀ ਕੋਈ ਨੌਲੇਜ ਵਗੈਰਾ ਲੈਣੀ ਆ, ਉਹ ਲੈ ਸਕਦੇ ਹੋ। ਬਹੁਤ ਵਧੀਆ ਸਿਸਟਮ ਹੈ, ਬਹੁਤ ਵਧੀਆ ਸੈਟਅਪ ਕੀਤਾ ਹੋਇਆ ਮੇਲੇ ਦਾ। ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਵੀ ਆਪਣੀਆਂ ਵੱਖ-ਵੱਖ ਸਟਾਲਾਂ ਲਾਈਆਂ ਗਈਆਂ ਤੇ ਤੁਸੀਂ ਯੂਨੀਵਰਸਿਟੀ ਦਾ ਜਿਹੜਾ ਕਮਿਊਨੀਕੇਸ਼ਨ ਸੈਂਟਰ ਹੈ, ਉਹਦੀ ਮੈਂਬਰਸ਼ਿਪ ਵੀ ਇੱਥੇ ਲੈ ਸਕਦੇ ਹੋ, ਕਿਸਾਨ ਕਲੱਬ ਦੇ ਮੈਂਬਰ ਵੀ ਬਣ ਸਕਦੇ ਹੋ। ਤੇ ਅੱਜ ਰਸ਼ ਬਹੁਤ ਜ਼ਿਆਦਾ ਹੈ, ਬਹੁਤ ਸਾਰੇ ਕਿਸਾਨ ਵੀਰ ਅੱਜ ਪਹੁੰਚੇ ਆ ਤੇ ਆਈ ਵੀ ਜਾਂਦੇ ਆ ਤੇ ਜਾਈ ਵੀ ਜਾਂਦੇ ਆ। ਬਹੁਤ ਬਹੁਤ ਧੰਨਵਾਦ ਜੀ ਆਪਣੀ ਵੀਡੀਓ ਦੇਖਣ ਵਾਸਤੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਅੱਗੇ ਹੋਰ ਤੁਹਾਨੂੰ ਜਾਣ ਨੌਲੇਜ ਵਾਲੀਆਂ ਵੀਡੀਓ ਆਪਾਂ ਪਾ ਸਕੀਏ।